ਅਕਾਲੀ ਦਲ ਬਾਰੇ ਦੱਸਣ ਲੱਗਿਆ ਸਟੋਰੀ, ਜੇ ਚੰਗੀ ਲੱਗੀ ਤਾਂ ਲਾਇਕ ਜ਼ਰੂਰ ਕਰ ਦਿਓ। ਹੈ ਅਕਾਲੀ ਦਲ ਤੇ ਜੀ ਅੱਡੋ ਅੱਡੀ ਕਬਜ਼ੇ ਜਿਨ੍ਹਾਂ ਨੇ ਕਰ ਲਏ, ਗੱਲ ਬਣਦੀ ਦਿਸਦੀ ਨਾ, ਲੀਡਰ ਫਿਰਨ ਮਾਰਦੇ ਤਰਲੇ। ਇਹ ਕਿੱਡੀ ਪਾਰਟੀ ਸੀ, ਜਾਂਦੀ ਕਿਹੜੇ ਕਾਰਨ ਨੀ ਹਾਰੀ। ਕਬਜ਼ਾ ਪ੍ਰਧਾਨੀ ਦਾ ਛੱਡਦਾ ਨਹੀਂ ਸੁਖਬੀਰ ਹੰਕਾਰੀ। ਕਬਜ਼ਾ ਪ੍ਰਧਾਨੀ ਦਾ ਛੱਡਦਾ ਨਹੀਂ ਸੁਖਬੀਰ ਹੰਕਾਰੀ। ਬਣਿਆ ਅਕਾਲੀ ਦਲ ਤਾਂ ਸੀ ਵਿਰਾਸਤ ਸਾਰੇ ਪੰਥ ਦੀ ਸਾਂਝੀ। ਇਹ ਇੱਕ ਦੋ ਬੰਦਿਆਂ ਦੇ ਹੱਥ ਵਿੱਚ ਆ ਗਈ ਫੜ ਕੇ ਮਾਂਜੀ। ਇਹ ਇੱਕ ਦੋ ਬੰਦਿਆਂ ਦੇ ਹੱਥ ਵਿੱਚ ਆ ਗਈ ਫੜ ਕੇ ਮਾਂਜੀ। ਹੋ ਜਿੰਨਾ ਵੱਡੇ ਬਾਦਲ ਨੂੰ ਹਰਾਤਾ ਆਖਰ ਜਾਂਦੀ ਵਾਰੀ, ਕਬਜ਼ਾ ਪ੍ਰਧਾਨੀ ਦਾ ਛੱਡਦਾ ਨਹੀਂ ਸੁਖਬੀਰ ਹੰਕਾਰੀ। ਚਰਨਜੀਤ ਬਰਾੜ ਨੇ ਤਾਂ ਇੱਕੋ ਸੱਚੀ ਗੱਲ ਸੁਣਾਤੀ, ਇਹਨਾਂ ਦੇ ਚਮਚਿਆਂ ਨੇ ਉਹ ਗੱਲ ਉਲਝਣ ਦੇ ਵਿੱਚ ਪਾਤੀ। ਇਹਨਾਂ ਦੇ ਚਮਚਿਆਂ ਨੇ ਉਹ ਗੱਲ ਉਲਝਣ ਦੇ ਵਿੱਚ ਪਾਤੀ। ਇਹਨਾਂ ਹੀ ਕਾਰਨਾਂ ਦੀ ਥਾਂ ਥਾਂ ਮਿਲਦੀ ਹਾਰ ਕਰਾਰੀ, ਕਬਜ਼ਾ ਪ੍ਰਧਾਨੀ ਦਾ ਛੱਡਦਾ ਨਹੀਂ ਸੁਖਬੀਰ ਹੰਕਾਰੀ। ਇਹ ਗੱਲ ਤਾਂ ਦੱਸਤੀ ਸੀ ਪਿੰਡਾਂ ਵਿੱਚ ਸੀ ਕਿੱਦੇ ਦੀ ਲੋਕਾਂ, ਕਦ ਮਗਰੋਂ ਲਹਿਣਗੀਆਂ ਚੁੰਬੜੀਆਂ ਜਿਕੋਂ ਬੈਠੀਆਂ ਜੋਕਾਂ। ਕਦ ਮਗਰੋਂ ਲਹਿਣਗੀਆਂ ਚੁੰਬੜੀਆਂ ਜਿਕੋਂ ਬੈਠੀਆਂ ਜੋਕਾਂ। ਇਹ ਤਾਂ ਪੱਟ ਕੇ ਲਾਉਣੀ ਪਊ, ਲੱਗੀ ਜੋ ਚਿੱਚੜਾਂ ਵਾਲੀ ਬਿਮਾਰੀ। ਕਬਜ਼ਾ ਪ੍ਰਧਾਨੀ ਦਾ ਛੱਡਦਾ ਨਹੀਂ ਸੁਖਬੀਰ ਹੰਕਾਰੀ। ਕਬਜ਼ਾ ਪ੍ਰਧਾਨੀ ਦਾ ਛੱਡਦਾ ਨਹੀਂ ਸੁਖਬੀਰ ਹੰਕਾਰੀ। ਹੋਏ ਇੰਨਾ ਸ਼ਰਮ ਨਹੀਂ ਆਉਂਦੀ ਓਏ, ਜ਼ਮਾਨਤਾਂ ਜ਼ਬਤ ਕਰਾ ਕੇ ਬਹਿ ਗਏ। ਕਿੱਡੀ ਵੱਡੀ ਪਾਰਟੀ ਸੀ, ਸਿਮਟ ਕੇ ਇੱਕ ਸੀਟ ਤੇ ਰਹਿ ਗਏ। ਕਿੱਡੀ ਵੱਡੀ ਪਾਰਟੀ ਸੀ, ਸਿਮਟ ਕੇ ਇੱਕ ਸੀਟ ਤੇ ਰਹਿ ਗਏ।
ਹੋ ਇਹਨਾਂ ਵੱਡੇ ਗੁਰੂਆਂ ਤੋਂ ਬਣਾ ਤੇ ਡੇਰਿਆਂ ਦੇ ਦੇਹਧਾਰੀ, ਇਹਨਾਂ ਵੱਡੇ ਗੁਰੂਆਂ ਤੋਂ ਬਣਾ ਤੇ ਡੇਰਿਆਂ ਦੇ ਦੇਹਧਾਰੀ। ਕਬਜ਼ਾ ਪ੍ਰਧਾਨੀ ਤੇ ਛੱਡਦਾ ਨਹੀਂ ਸੁਖਬੀਰ ਹੰਕਾਰੀ, ਕਬਜ਼ਾ ਪ੍ਰਧਾਨੀ ਦਾ ਛੱਡਦਾ ਨਹੀਂ ਸੁਖਬੀਰ ਹੰਕਾਰੀ।